ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ। ਕਿਹੜਾ ਪਿੰਡ ਆ ਬਾਪੂ ਜੀ?
ਪੂਹਲਾ ਪਿੰਡ ਆ ਜੀ।
ਪੂਹਲਾ ਜੀ।
ਹਾਂਜੀ,
ਕੀ ਲੈ ਕੇ ਆਏ ਹੋ?
ਅਸੀਂ ਬੱਕਰੀਆਂ ਲੈ ਕੇ ਆਏ ਹਾਂ।
ਅੱਛਾ ਜੀ, ਅੱਛਾ, ਬੱਕਰੀਆਂ ਲੈ ਕੇ ਆਏ ਹੋ ਜੀ ਵੇਚਣ ਵਾਸਤੇ।
ਹਾਂ, ਵੇਚਣ ਦਾ।
ਵਾਹ ਜੀ ਵਾਹ, ਧੰਨਵਾਦ ਜੀ ਆਇਆਂ ਨੂੰ ਜੀ। ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ?
ਸੁਖਾਨੰਦ ਜੀ।
ਸੁਖਾਨੰਦ ਜੀ। ਬੱਕਰੀਆਂ ਲੈਣ ਆਏ ਹੋ ਜਾਂ ਵੇਚਣ?
ਨਹੀਂ ਜੀ, ਵੇਖਣੀ ਹੈ ਮੰਡੀ।
ਦੇਖਣਾ ਹੈ ਜੀ ਮੰਡੀ। ਬਹੁਤ ਚਾਅ ਹੈ ਮੰਡੀ ਦਾ ਸਰਦਾਰ ਨੂੰ। ਧੰਨਵਾਦ ਮੇਰੇ ਬਾਈ ਦੇ, ਜੀ ਆਇਆਂ। ਪੂਹਲੇ ਦੀ ਮੰਡੀ ਦੇ ਵਿੱਚ ਆਏ, ਤੁਸੀਂ ਵੀ ਉਸੇ ਪਿੰਡ ਦੇ ਜੀ? ਧੰਨਵਾਦ ਜੀ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਪੂਹਲਾ ਜੀ।
ਪੂਹਲਾ ਜੀ। ਤੁਸੀਂ ਮੰਡੀ ਦੇਖਣਾ ਜੀ ਮੇਲਾ?
ਨਹੀਂ ਤਾਂ ਮੰਡੀ ਦੇਖਣ ਆਏ ਆ ਜੀ ਇਸ ਸਾਡਾ ਕੋਲ ਦੇ ਗੁਆਂਢੀ ਹੈ ਸਾਡੇ।
ਬਹੁਤ ਧੰਨਵਾਦ ਜੀ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਮੰਡੀ ਵਾਲੇ ਹੋ ਤੁਸੀਂ?
ਹਾਂਜੀ ਹਾਂ।
ਧੰਨਵਾਦ ਜੀ ਤੁਹਾਡੇ। ਕੈਮੀ ਮੰਡੀ ਹੈ ਜੀ ਹੁਣ ਇਹ?
ਮੰਡੀ ਜੀ ਮੰਨ ਲਓ ਆਪਣੀ ਅੱਠਵੀਂ ਨੌਵੀਂ ਮੰਡੀ ਹੋ ਗਈ ਜੀ।
ਅੱਠਵੀਂ ਨੌਵੀਂ ਮੰਡੀ।
ਹਾਂਜੀ।
ਰਸ ਐਸੇ ਤਰ੍ਹਾਂ ਹੁੰਦਾ ਜੀ?
ਰਾਸ ਹਜੇ ਵੱਧ ਰਿਹਾ ਜੀ, ਪਹਿਲੀ ਤੋਂ ਦੂਜੀ ਤੇ ਵੱਧ ਗਿਆ, ਤੀਜੀ ਤੇ ਵੱਧ ਗਿਆ, ਜਿਉਂ ਜਿਉਂ ਵਧੀ ਜਾਂਦਾ ਜੀ ਰਸ, ਜਿਉਂ ਜਿਉਂ ਪਤਾ ਲੱਗੀ ਜਾਂਦਾ ਲੋਕਾਂ ਨੂੰ।
ਵਾਹ ਜੀ ਵਾਹ, ਧੰਨਵਾਦ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੰਡੀ ਦਾ ਜੀ ਵੱਧ ਤੋਂ ਵੱਧ ਸਹਿਯੋਗ ਕਰਨ ਆਪਣੇ ਵਪਾਰੀ ਭਰਾ। ਵਪਾਰੀ ਬਹੁਤ ਦੂਰੋਂ ਵੀ ਆਉਂਦੇ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਠੀਕ ਆ, ਹੁਣ ਬਬਲੀ ਵਰਗੇ ਭਰਾ, ਪਾਲੇ ਵਰਗੇ ਆਪਣੇ ਨਾਲ ਆ ਭਰਾ, ਇਹਨਾਂ ਦੇ ਸਹਿਯੋਗ ਨਾਲ ਹੀ ਚੱਲੀ ਆ। ਕਾਲਾ ਬਾਈ, ਦੇਵ ਆ ਬਾਈ ਜਾਂ ਬੇਗੇ ਵਾਲਾ, ਉਹ ਤੋਂ ਦੇਖ ਕੇ ਅਸੀਂ ਲੱਗੇ ਸੀਗੇ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮੰਡੀ ਮੰਡੀ ਚੱਲਣ ਦਾ ਇਹ ਕਾਰਨ ਆ ਜੀ,
ਮੰਡੀ ਕਰਨ, ਵੀ ਦੇਵ ਤੋਂ ਹੀ ਅਸੀਂ ਲੱਗੇ ਆ।
ਦਸ ਦਸ ਬਾਰਾਂ ਬਾਰਾਂ ਵੀ ਪੜ੍ਹ ਕੇ ਬੇਰੁਜ਼ਗਾਰ ਤੁਰੇ ਫਿਰਦੇ ਸੀ।
ਸ਼ਾਬਾਸ਼, ਠੀਕ ਹੈ ਜੀ,
ਬੇਰੁਜ਼ਗਾਰੀ ਦੇ ਵਿੱਚ ਵੀ ਹੋਰ ਪੁੱਠੇ ਕੰਮਾਂ 'ਚ ਹੋ ਗਏ।
ਠੀਕ ਹੈ ਜੀ,
ਪੁੱਠੇ ਕੰਮਾਂ 'ਚ ਹੋਣ ਤੋਂ ਬਹੁਤ ਗਲਤ ਕੰਮਾਂ 'ਚ ਲੱਗੇ। ਤਾਂ ਬਾਈ ਦੇਵ ਜਿਹੜਾ ਬੇਗੇ ਮੰਡੀ ਲਾਉਂਦੇ ਆ, ਵੱਡਾ ਭਾਈ ਆਪਣਾ, ਉਹਨੇ ਸਾਨੂੰ ਇਹ ਸਲਾਹ ਦਿੱਤੀ ਮੰਡੀ ਲਾਉਣ ਦੀ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਮੰਡੀ ਲਾਉਣ 'ਚ ਨਾਲੇ ਤਾਂ ਸਾਡਾ ਹੁਣ ਮਨ ਲੱਗਦਾ ਇੱਥੇ ਜੀ, ਤਾਂ ਨਾਲੇ ਜਿਵੇਂ ਇਹ ਸਾਡੇ ਛੋਟੇ ਭਾਈ ਆ ਮਨਦੀਪ, ਇਹ ਘਰ ਆ ਮੰਡੀ ਆ ਜਿਹਦਾ ਥਾਂ ਲੈਤਾ ਬਾਈ ਬਲਵਿੰਦਰ ਨੇ ਦਿੱਤਾ ਥਾਂ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇਹਨਾਂ ਦੇ ਸਹਿਯੋਗ ਨਾਲ ਹੁਣ ਅਸੀਂ ਆਪਦੇ ਦੂਜੇ ਵੀ ਛੋਟੇ ਭਰਾਵਾਂ ਨੂੰ ਜਿਹੜੇ ਬੇਰੁਜ਼ਗਾਰ ਫਿਰਦੇ ਆ ਆਪਦੇ ਨਾਲ ਜੋੜ ਕੇ ਉਹਨਾਂ ਨੂੰ ਵੀ ਇਸ ਕੰਮ 'ਚ ਲਿਆਉਣਾ ਚਾਹੁੰਦੇ ਆ।
ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਧੰਨਵਾਦ ਤੁਹਾਡਾ।
ਖੇਤੀਬਾੜੀ ਦੇ ਨਾਲ ਸਹਿਜਾ ਨਾਲੇ ਤਾਂ ਜੀ ਆਪਣਾ ਇਹ ਆ ਨਾਲ ਸਹਾਇਕ ਧੰਦਾ ਹੋ ਗਿਆ, ਤਾਂ ਨਾਲੇ ਇਹਦੇ ਦੂਜੇ ਵੱਡੇ ਪਸ਼ੂਆਂ ਨਾਲੋਂ ਮਹਿੰਗਾ ਪੈਂਦਾ, ਇਹ ਪਸ਼ੂ ਸਸਤੇ ਆ ਜੀ।
ਠੀਕ ਹੈ ਜੀ,
ਤਾਂ ਉਹ ਨਾਲੇ ਜ਼ਿਆਦੇ ਦੁੱਧ ਇਹਨਾਂ ਦਾ ਗੁਣਕਾਰੀ ਆ ਜੀ।
ਠੀਕ ਹੈ ਜੀ,
ਤਾਂ ਹੁਣ ਸਾਨੂੰ ਬਹੁਤ ਵਧੀਆ ਲੱਗਣ ਲੱਗ ਗਿਆ ਇਹ ਕੰਮ ਨੂੰ। ਅਸੀਂ ਜਗ੍ਹਾ ਹੋਰ ਲੈ ਕੇ ਵੱਡੀ ਤਾਂ ਵੱਡਾ ਮੇਲਾ ਵੀ ਕਰਵਾਵਾਂਗੇ, ਵਿੱਚ ਠੰਡ ਹੋ ਗਈ, ਵੱਡਾ ਮੇਲਾ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ,
ਤਾਂ ਸਾਨੂੰ ਪਹਿਲਾਂ ਨਹੀਂ ਐਂ ਲੱਗਦਾ ਸੀਗਾ ਵੀ ਚੰਗਾ ਨਹੀਂ ਗਾ ਕੰਮ। ਤਾਂ ਪੈਸਿਆਂ ਵਾਸਤੇ ਜੇ ਅਸੀਂ ਇਹ ਕੰਮ ਕਰਨਾ ਹੁੰਦਾ ਤਾਂ ਪੈਸੇ ਹੋਰ ਕੰਮਾਂ 'ਚ ਸੀ, ਪਰ ਨਾਲ ਸਾਨੂੰ ਇੱਜ਼ਤ ਵਾਲਾ ਕੰਮ ਵੀ ਚਾਹੀਦਾ ਸੀਗਾ।
ਠੀਕ ਹੈ ਜੀ,
ਤਾਂ ਇਹਦੇ 'ਚ ਆ ਕੇ ਸਾਡੇ ਮਨ ਨੂੰ ਬੜਾ ਸਕੂਨ ਆਇਆ, ਬੜਾ ਮਨ ਲੱਗਦਾ। ਤੁਸੀਂ ਆਏ ਆ, ਤੁਹਾਨੂੰ ਵੀ ਜੀ ਆਇਆਂ ਨੂੰ।
ਠੀਕ ਹੈ ਜੀ। ਤੁਹਾਨੂੰ ਵੀ ਜੀ ਆਇਆਂ।
ਜੋ ਸਾਡਾ ਸੁਨੇਹਾ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਆਪਦੇ ਭਰਾਵਾਂ ਨੂੰ ਜਿਹੜੇ ਸਾਡੇ ਵਰਗੇ ਗਲਤ ਕੰਮਾਂ ਤੇ ਕਰਦੇ ਸੀਗੇ ਜਾਂ ਕੋਈ ਡੀ ਮਾਡਲ ਹੋਣ ਕਰਕੇ ਦਿਮਾਗ ਵਿਹਲਾ ਕਰਕੇ ਪੁੱਠੇ ਕੰਮ ਨੂੰ ਜਾਣਾ ਹੀ ਜਾਣਾਗਾ।
ਠੀਕ ਹੈ,
ਇੱਧਰ ਆ ਕੇ ਬਿਲਕੁਲ ਸੰਤੁਸ਼ਟੀ ਹੋ ਗਈ ਮਨ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਜੋ ਹਾਂਜੀ,
ਤੇ ਲੋਕੇਸ਼ਨ ਦੱਸ ਦਿਓ ਮੰਡੀ ਦੀ ਕੀ ਹੈ ਵੀ ਕਿੱਥੇ?
ਮੰਡੀ ਦੀ ਲੋਕੇਸ਼ਨ ਹੈ ਜੀ ਆਪਣਾ ਬਠਿੰਡਾ ਜ਼ਿਲ੍ਹਾ, ਤਾਂ ਜੋ ਬਠਿੰਡਾ ਬਰਨਾਲਾ ਰੋਡ ਤੇ ਆ ਭੁੱਚੋ ਮੰਡੀ ਕੈਂਚੀਆਂ, ਉੱਥੋਂ ਭਗਤੇ ਭਾਈ ਨੂੰ ਰੋਡ ਜਾਂਦੀ ਹੈ ਜੀ।
ਅੱਛਾ ਜੀ। ਠੀਕ।
ਤਾਂ ਇਹ ਤੇ ਪੂਹਲਾ ਪਿੰਡ ਆ, ਜਮਾਂ ਨਹਿਰ ਦੇ ਪੁਲ ਤੋਂ ਆਪਾਂ ਮਹਾਰਾਜ ਵਾਲੀ ਸੜਕ ਦੇ ਉੱਤੇ ਮੰਡੀ ਆ।
ਠੀਕ ਹੈ। ਤੇ ਦਿਨ ਕਿਹੜਾ ਜੀ?
ਹਾਂ,
ਸ਼ਨੀਵਾਰ
ਦਿਨ ਸ਼ਨੀਵਾਰ,
ਸ਼ਨੀਵਾਰ ਨੂੰ?
ਦਿਨ ਸ਼ਨੀਵਾਰ, ਦਿਨ ਸ਼ਨੀਵਾਰ।
ਸ਼ਨੀਵਾਰ ਦਿਨ ਜੀ।
ਹਰੇਕ
ਹਰ ਸ਼ਨੀਵਾਰ ਨੂੰ?
ਹਾਂ, ਤਾਂ ਆਪਣਾ ਪੋਸਟਰ ਆ ਜੀ, ਇਹ ਆਪਾਂ
ਹਾਂਜੀ, ਹਰ ਸ਼ਨੀਵਾਰ।
ਠੀਕ।
ਤੁਹਾਡੀ ਸਕਰੀਨ ਤੇ ਨੰਬਰ ਵੀ ਦੇਵਾਂਗੇ ਜੀ, ਤਾਂ ਉਹ ਤੇ ਫਿਰ ਫੋਨ ਕਰਕੇ ਪੁੱਛ ਸਕਦੇ ਨੇ।
ਉਹ ਲਾ ਦਾਂਗੇ ਕੋਈ ਨੀ। ਠੀਕ ਆ, ਬਾਈ ਨਾਲ
ਠੀਕ ਹੈ ਜੀ, ਠੀਕ।
ਹਾਂਜੀ,
ਕੰਟੈਕਟ ਕਰ ਸਕਦੇ ਹੋ।
ਕੋਈ ਕਿਰਾਇਆ ਨਹੀਂ ਗਾ ਜੀ, ਲੰਗਰ ਪਾਣੀ ਦਾ।
ਕੰਟੈਕਟ ਨੰਬਰ ਹੈ ਜੀ ਆਪਣਾ ਬਾਹਠ ਅੱਠ ਸੌ ਛਿਆਲੀ ਤਰੇਹਠ ਇੱਕ ਤੇਤੀ।
ਠੀਕ।
ਇੱਕ ਨੰਬਰ ਹੋਰ ਬੋਲਦੇ।
ਹਾਂ, ਨੱਬੇ ਪੰਜ ਬਾਹਠ ਜੀ, ਅੜਤਾਲੀ ਸੱਤ ਇਕਾਨਵੇਂ।
ਠੀਕ ਹੈ।
ਇਹਨਾਂ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਆ। ਕੋਈ ਵਪਾਰੀ ਭਰਾ ਨਹੀਂ ਵਾਰ ਨਹੀਂ ਪਤਾ ਹੁੰਦਾ, ਜਿਵੇਂ ਹਰਿਆਣੇ ਚੋਂ ਆਇਆ ਕੋਈ,
ਲੰਗਰ ਪਾਣੀ ਦਾ ਖਾ।
ਸਾਹ
ਰਾਜਸਥਾਨ ਚੋਂ ਆਉਂਦੇ ਆ।
ਹਾਂਜੀ, ਲੰਗਰ ਪਾਣੀ ਦਾ ਕਿਵੇਂ ਜੀ?
ਰੋਟੀ ਪਾਣੀ ਦਾ ਪ੍ਰਬੰਧ, ਲੰਗਰ ਪਾਣੀ ਦਾ ਫੁੱਲ ਪ੍ਰਬੰਧ ਆ ਜੀ, ਚਾਹ ਪਾਣੀ ਦਾ। ਜੋ ਕੋਈ ਵੀਰ ਮਾਲ ਡੰਗਰ ਨੂੰ ਪੱਠੇ ਵੀ ਇੱਥੇ ਪ੍ਰੋਵਾਈਡ ਕਰਦੇ ਨੇ, ਜੇ ਕੋਈ ਕਾਹਲੀ ਚ ਆਉਂਦਾ ਨਹੀਂ, ਉਹ ਤਾਂ ਆਪਦੇ ਪਸ਼ੂਆਂ ਵਾਸਤੇ, ਬੱਕਰੀਆਂ ਵਾਸਤੇ ਕੱਖ ਪੱਠਾ ਲਿਆਂਦਾ ਜਾਂਦਾ, ਤਾਂ ਉਹ ਵੀ ਅਸੀਂ ਇੱਥੇ ਹੀ ਦਿੰਦੇ ਆ ਜੀ ਫ੍ਰੀ। ਸਾਨੂੰ ਜਿੰਨੇ ਬੰਦੇ ਸਾਡਾ ਸਹਿਯੋਗ ਕਰ ਰਹੇ ਆ, ਅਸੀਂ ਉਹਨਾਂ ਦਾ ਵੀ ਕਰਦੇ ਆ ਨਾਲ ਜੀ, ਵੀ ਸਾਡੇ ਕੋਲੇ ਬੰਦਾ ਆਵੇ ਤਾਂ ਵੀ ਤਕਲੀਫ ਨਾ ਆਵੇ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਧੰਨਵਾਦ ਕਰਦੇ ਹਾਂ ਜੀ ਮੇਰੇ ਬਾਈ ਦਾ, ਕਿਉਂਕਿ ਜਿਹਨੇ ਐਡਾ ਵੱਡਾ ਉਪਰਾਲਾ ਚੱਕਿਆ, ਉਪਰਾਲਾ ਚੱਕ ਕੇ ਪਿੰਡ ਮੂਲੇ ਦੇ ਪੂਲੇ ਦੇ ਵਿੱਚ ਇਹਨਾਂ ਨੇ ਮੰਡੀ ਲੱਗਣੀ ਸ਼ੁਰੂ ਕਰੀ। ਕਿਉਂਕਿ ਜਿਹੜੀ ਅੱਜ ਮੰਡੀ ਹੈ ਅੱਠਵੀਂ ਨੌਵੀਂ ਮੰਡੀ ਚ ਮੇਰਾ ਖਿਆਲ ਲੱਗ ਰਹੀ ਹੈ ਜੀ ਅੱਜ ਸ਼ਨੀਵਾਰ ਦਿਨ ਨੂੰ।
ਹਾਂਜੀ।
ਹਾਂ, ਨੌਵੀਂ ਮੰਡੀ ਹੈ ਜੀ ਅੱਜ। ਤੇ ਬਾਈ ਨੇ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੈ ਵੀ ਜਿਹੜੇ ਲੋਕ ਵਿਹਲੇ ਫਿਰਦੇ ਨੇ, ਕੋਈ ਨਸ਼ੇ ਖਾਂਦਾ, ਕੋਈ ਬੇਕਾਰ ਕੰਮ ਕਰਦਾ, ਕੋਈ ਚੋਰੀਆਂ ਕਰਦਾ, ਕੋਈ ਠੱਗੀਆਂ ਕਰਦਾ, ਜਿਹੜੇ ਜਵਾਕ ਵਿਗੜ ਗਏ।
ਨਸ਼ੇ ਤੇ ਵੀ ਐ ਜਦੋਂ ਪੜ੍ਹ ਕੇ ਵਿਹਲੇ ਤੁਰੇ ਫਿਰਦੇ ਆ ਜੀ ਬੱਚੇ, ਸਾਲ ਦੋ ਸਾਲ ਗੇੜੇ ਖਾ ਕੇ ਕੁਛ ਨਹੀਂ ਉਹਨਾਂ ਨੂੰ ਮੂਹਰੇ ਦਿੰਦਾ, ਤਾਂ ਆਟੋਮੈਟਿਕ ਹੀ ਗਲਤ ਕੰਮ ਪਾਸੇ ਜਾਂਦੇ ਨੇ।
ਹਾਂਜੀ ਹਾਂਜੀ।
ਜੇ ਇੱਥੇ ਆਪਣੇ ਧੰਦੇ ਨਾਲ ਜੁੜਦੇ ਆ, ਸਾਨੂੰ ਵੀ ਕਿਸੇ ਨੇ ਰਾਏ ਦਿੱਤੀ, ਆਪਦੇ ਨਾਲ ਜੋੜਿਆ, ਤਾਂ ਅਸੀਂ ਇਸ ਕੰਮ 'ਚ ਤੁਰੇ ਆ। ਅਸੀਂ ਵੀ ਆਪਦੇ ਭੈਣ ਭਰਾਵਾਂ ਦਾ, ਛੋਟਿਆਂ ਦਾ ਜਿੰਨੇ ਜੋਗਰੇ ਹੈਗੇ ਆ, ਪੂਰਾ ਸਹਿਯੋਗ ਦੇਵਾਂਗੇ। ਸਾਡੇ ਕੋਲੇ ਆਉਣ, ਅਸੀਂ ਵੀ ਉਹਨਾਂ ਨੂੰ ਜਿੰਨਾ ਜਿੰਨੇ ਜੋਗਰੇ ਹੈਗੇ ਆ ਹੈਲਪ ਕਰਾਂਗੇ ਉਹਨਾਂ ਦੀ।
ਤੇ ਬਾਈ ਨੇ ਇਹ ਸੋਚਿਆ ਵੀ ਵਿਚਾਰੇ ਜਿਹੜੇ ਗਰੀਬ ਜਨਤਾ ਵਿਹਲੀ ਫਿਰਦੀ ਹੈ, ਕੋਈ ਸਾਡਾ ਤਕੜਿਆਂ ਦਾ ਹੀ ਵਿਹਲਾ ਫਿਰਦਾ ਵੀ ਆਪਦੇ ਕੋਈ ਮੇਮਣਾ ਪਾਲੂ, ਕੋਈ ਪੱਠ ਪਾਲੂ, ਕੋਈ ਬੱਕਰੀ ਪਾਲੂ, ਆਪਦੇ ਕੰਮ ਧੰਦੇ ਸਭ ਦੁਨੀਆ ਲੱਗ ਜੂਗੀ, ਵੀ ਮਾੜੇ ਕੰਮਾਂ ਤੋਂ ਬਚਣ, ਨਸ਼ਿਆਂ ਪੱਤਿਆਂ ਤੋਂ ਬਚਣ।
ਹਾਂ,
ਬਾਈ ਨੇ ਬਹੁਤ ਵਧੀਆ ਤਕੜਾ ਉਪਰਾਲਾ ਚੱਕਿਆ। ਧੰਨਵਾਦ ਮੇਰੇ ਬਾਈ ਦੇ ਜੀ ਨੇ ਐਡਾ ਸਿਸਟਮ ਛੇੜਿਆ। ਤੇ ਬਾਕੀ ਪ੍ਰਬੰਧ ਮੇਰੇ ਬਾਈ ਦਾ ਛਾਂ ਦਾ ਵੀ ਹੈ, ਕੁਰਸੀਆਂ ਦਾ ਬੈਠਣ ਦਾ ਵੀ ਹੈ, ਤੇ ਲੰਗਰ ਪਾਣੀ ਦਾ ਵੀ ਹੈ, ਚਾਹ ਪਾਣੀ ਦਾ ਵੀ ਹੈ, ਪਾਣੀ ਧਾਣੀ ਦਾ ਵੀ ਹੈ, ਆਰਾਮ ਕਰਨ ਨੂੰ ਬਹੁਤ ਵਧੀਆ ਛਾਂ ਹੈ। ਤੇ ਜੇ ਕੋਈ ਮੇਰਾ ਬਾਈ ਕੱਖ ਕੰਡਾ ਨਹੀਂ ਲੈ ਕੇ ਆ ਸਕਿਆ, ਤਾਂ ਉਹ ਆਪਦੇ ਖੇਤ ਦੇ ਵਿੱਚੋਂ ਕਹਿੰਦੇ ਵੀ ਇੱਥੋਂ ਕੱਖ ਪੱਠਾ ਵੱਢੋ, ਕੁੱਟ ਕੇ ਭਾਈ ਪਸ਼ੂਆਂ ਨੂੰ ਪਾਓ, ਆਪਦੇ ਪਸ਼ੂ ਭੁੱਖੇ ਨਾ ਰੱਖੋ।
ਜੋ ਦੂਰੋਂ ਵੀ ਚੱਲ ਕੇ ਆਉਂਦਾ ਜੀ, ਮੰਨ ਲਓ ਦੂਰੋਂ ਚੱਲ ਕੇ ਆਇਆ ਆਪਣੇ ਕੋਲੇ ਮੰਡੀ ਤੇ, ਰੱਬ ਨਾ ਕਰੇ ਉਹਦਾ ਪਸ਼ੂ ਕੋਈ ਨਹੀਂ ਵਿਕਿਆ, ਤਾਂ ਉਹਨੂੰ ਤੇਲ ਪਾਣੀ ਦਾ ਖਰਚਾ ਵੀ ਦਿੱਤਾ ਜਾਂਦਾ ਹੈਗਾ ਜੀ।
ਬਾਈ ਦਾ ਇਹ ਕਹਿਣਾ ਹੈ ਜੀ ਵੀ ਦੂਰੋਂ ਪਾਰੋਂ ਕੋਈ ਚੱਲ ਕੇ ਆਇਆ, ਜਿੱਥੋਂ ਵੀ ਮਰਜ਼ੀ ਆ ਗਿਆ, ਵੀ ਜੇ ਉਹਦਾ ਪਸ਼ੂ ਨਹੀਂ ਵਿਕਿਆ ਤਾਂ ਉਹਦਾ ਖਰਚਾ ਪਾਣੀ ਤੇਲ ਪਾਣੀ ਦਾ ਵੀ ਬਾਈ ਦੇ ਕੇ ਮੋੜੂਗਾ, ਖਾਲੀ ਹੱਥ ਨਹੀਂ ਉਹਨੂੰ ਮੋੜਦਾ।
ਹਾਂਜੀ
ਬਹੁਤ ਵਧੀਆ ਉਪਰਾਲਾ ਤਕੜਾ ਬਾਈ ਦਾ, ਸਭ ਮੰਡੀਆਂ ਨੂੰ ਸਿਸਟਮ ਵਧੀਆ ਸੋਚਿਆ ਬਾਈ ਨੇ ਵੀ ਮੈਂ ਵਧੀਆ ਹੀ ਕਹਾਵਾਂ, ਕਿਸ ਤੋਂ ਮਾੜਾ ਨਾ ਕਹਾਵਾਂ।
ਹਾਂਜੀ, ਇੱਕ ਨਾ ਜਗ੍ਹਾ ਦਾ ਹੀ ਪ੍ਰਬੰਧ ਹੋਰ ਖੁੱਲੀ ਦਾ ਕਰ ਰਹੇ ਹਾਂ ਜੀ, ਵਧੀਆ ਛਾਵੇਂ, ਤਾਂ ਉਹ ਤੁਹਾਨੂੰ ਹਾਂ ਉਵੇਂ ਦੱਸ ਦਿਆਂਗੇ ਉਹ ਬਾਅਦ।
ਵੀ ਬਾਕੀ ਹਾਂ ਵੀ ਇਹ ਬਾਕੀ ਦੂਈ ਮੰਡੀ ਤੇ ਆਪਾਂ ਨੂੰ ਦੱਸ ਦੇਣਗੇ। ਵਧੀਆ ਤੋਂ ਵਧੀਆ ਥਾਮੀ ਮੰਡੀ ਲਾਊਗਾ ਬਾਈ, ਜਿੱਥੇ ਐਨ ਸੜਕ ਦਾ ਲਵਾ ਹੋਵੇ ਤੇ ਉੱਚਾ ਥਾਂ ਹੋਵੇ, ਕੋਈ ਉੱਥੇ ਚਿੱਕੜ ਨਾ ਹੋਵੇ, ਛਾਂ ਦਾ ਪ੍ਰਬੰਧ ਹੋਵੇ, ਪਾਣੀ ਦਾ ਵੀ।
ਹਾਂਜੀ, ਜਿਵੇਂ ਮੀਂਹ ਕਣੀ ਦੀ ਰੁੱਤ ਆ ਜੀ, ਬੰਦੇ ਨੂੰ ਜਮਾਂ ਡਿਸਟਰਬਿੰਗ ਨਾ ਆਵੇ ਉੱਥੇ ਆਪਣੇ ਕੋਲੇ ਆ ਕੇ।
ਹਾਂ ਜੀ, ਵੀ ਬਾਈ ਨੇ ਉਪਰਾਲਾ ਚੱਕਿਆ ਤਾਂ ਹੁਣ ਚੰਗੀ ਤਰ੍ਹਾਂ ਹੀ ਚੱਕੂਗਾ ਆਪਦਾ ਸਟੈਪ।
ਹਾਂ
ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਮੇਰਾ ਮਾਲਕ।
ਹਾਂ, ਜਿਵੇਂ ਤੁਹਾਡੇ ਵਰਗੇ ਭਰਾ ਆ ਜੀ ਸਾਡੇ, ਕਈ ਬੰਦੇ ਸੱਦਣ ਤੇ ਵੀ ਨਹੀਂ ਆਉਂਦੇ, ਤੁਸੀਂ ਆਪਦੇ ਆਪ ਸਾਨੂੰ ਮਿਲਣ ਆਏ ਆ, ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ,
ਚਲੋ ਜੀ, ਅਸੀਂ ਤਾਂ ਤੁਹਾਡੇ ਮਹਾਰਾਜ ਸੇਵਾਦਾਰ ਹਾਂ, ਤੁਹਾਡੇ ਹੁਕਮ ਦੇ ਤਾਵਾਦਾਰ ਹਾਂ। ਜਦੋਂ ਤੁਹਾਨੇ ਯਾਦ ਕਰ ਲਿਆ ਅਸੀਂ ਆ ਪਹੁੰਚੇ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੇ ਕਿ ਮਾੜਾ ਮੋਟਾ ਸਾਡੀ ਹਿੰਮਤ ਨਾਲ ਹੀ ਕੋਈ ਰੱਬ ਚਾਰ ਚੰਦ ਲਾ ਦੇ ਭਾਈ, ਤਾਂ ਵੀ ਚੰਗੀ ਗੱਲ ਹੈ, ਕਿਸੇ ਦਾ ਕੰਮ ਧੰਦਾ ਚੱਲ ਜੇ। ਮਹਾਰਾਜ ਸੁੱਖ ਸ਼ਾਂਤੀ ਬਖਸ਼ੇ ਮੇਰਾ ਪਰਮੇਸ਼ਰ।
ਧੰਨਵਾਦ, ਧੰਨਵਾਦ ਜੀ ਤੁਹਾਡਾ।
ਹਾਂਜੀ, ਸਾਰੇ ਮੇਰੇ ਬਾਬੇ ਜਿੰਨੇ ਬੈਠੇ ਨੇ, ਕੋਈ ਬੜਾ ਛੋਟਾ ਮੇਰਾ ਭਰਾ ਹੈ, ਕੋਈ ਮੇਰਾ ਬਾਪ ਹੈ, ਕੋਈ ਤਾਇਆ, ਕੋਈ ਚਾਚਾ ਹੈ, ਕਿਉਂਕਿ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਸਾਰਿਆਂ ਨੂੰ ਜੀ ਆਇਆਂ ਆਖਦਾ ਮੈਂ ਉਰੇ। ਧੰਨਵਾਦ ਮੰਡੀ ਦੇ ਵਿੱਚ ਆਇਆ।
ਧੰਨਵਾਦ।
ਹਾਂਜੀ, ਆਜੋ ਜੀ, ਆਪਾਂ ਹੁਣ ਬੱਕਰੀਆਂ ਦੀ ਇੰਟਰਵਿਊ ਲਈਏ। ਆਜੋ ਬਾਈ ਜੀ, ਤੁਸੀਂ ਨਾਲ ਆਓ ਸਾਡੇ ਮੰਡੀ ਵਾਲੇ, ਤੂੰ ਨਾਲ ਆ ਬਾਈ। ਵੀਡੀਓ ਦੂਰ ਦੂਰ ਪਾਉਣੀ ਹੈ, ਲੈ ਇਹਦੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ ਮੁੰਡੇ ਨਾਲ।
ਤੇ ਬਾਕੀ ਮੰਡੀ ਦਾ ਪ੍ਰਬੰਧ ਬਹੁਤ ਹੈ ਜੀ, ਤੁਸੀਂ ਛਾਂ ਦੇਖ ਸਕਦੇ ਹੋ।
ਹੁਣ ਇਹਦੇ ਨਾਲ ਵੀ ਕਰ ਗੱਲਾਂ ਬਾਤਾਂ, ਤੂੰ ਗੇੜਾ ਦੇ ਪਹਿਲਾਂ ਸਾਰੀ ਮੰਡੀ,
ਇੱਧਰ ਬਾਈਆਂ ਨੇ ਸਾਰੇ ਪ੍ਰਬੰਧ ਕਰੇ ਹੋਏ ਨੇ। ਤੇ ਬੱਕਰੀਆਂ ਜਿਵੇਂ ਕਿ ਹਜੇ ਨਵੀਂ ਨਵੀਂ ਮੰਡੀ ਹੈ ਤੇ ਬਾਈਆਂ ਦੀਆਂ।
ਸਾਡੇ ਨਾਲ ਜਿਵੇਂ ਜਿਵੇਂ ਜੀ ਪਤਾ ਲੱਗੀ ਜਾਂਦਾ, ਬਹੁਤ ਬੰਦੇ ਜੁੜੀ ਜਾਂਦੇ ਨੇ, ਤਾਂ ਇੱਥੇ ਆਉਣ ਤੇ ਕੋਈ ਵੱਡਾ ਭਰਾ ਹੈਗਾ, ਛੋਟਾ ਭਾਈ ਆ, ਸਾਰਿਆਂ ਨੂੰ ਇੱਜ਼ਤ ਮਾਣ ਇੱਕੋ ਜਿਹਾ ਹੀ ਦਿੱਤਾ ਜਾਂਦਾ ਹੈਗਾ।
ਸਾਰੇ ਗੇੜਾ ਦੇ ਤੁਰ ਕੇ
ਠੀਕ ਹੈ।
ਜਿਵੇਂ ਵੀ ਆ
ਉਰਾਂ ਦੀ ਉਰਾਂ ਦੀ। ਅੱਛਾ, ਬੋਲਦਾ ਰਹਿ ਵੀਰੇ, ਬਾਂਡੇ ਮੁੰਡੇ ਦੇ।
ਮੰਨ ਲਓ ਕੇਰਾਂ ਸਾਡੇ ਕੋਲੇ ਪਹੁੰਚੇ, ਉਹਨੂੰ ਇਹੀ ਤਰ੍ਹਾਂ ਮਹਿਸੂਸ ਹੋਊਗਾ ਜਿਵੇਂ ਆਪਦੇ ਘਰੇ ਆ।
ਠੀਕ ਹੈ ਜੀ।
ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ ਜਿੰਨਾ ਟਾਈਮ ਸਾਡੇ ਕੋਲੇ ਆ ਬੰਦਾ। ਕਿਸੇ ਬੰਦੇ ਨੇ ਖਰੀਦ ਲਿਆ, ਕੋਈ ਉਹ ਤੇ ਕਿੰਤੂ ਪਰੰਤੂ ਨਹੀਂ ਕਰੂਗਾ ਵੀ ਇਹ ਮੇਰਾ ਚੋਰੀ ਦਾ ਪਸ਼ੂ ਆ, ਆਇਆ ਜਾਓ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਪ੍ਰਸ਼ਾਸਨ ਨਾਲ ਵੀ ਮਿਲ ਕੇ ਚੱਲਦੇ ਆ, ਉਹਨਾਂ ਨਥਾਣਾ ਥਾਣਾ ਐਸ ਐਚ ਓ ਜਗਮੀਤ ਸਿੰਘ, ਉਹਨਾਂ ਦਾ ਵੀ ਆਪਾਂ ਨੂੰ ਫੁੱਲ ਸਹਿਯੋਗ ਆ ਜੀ।
ਵਾਹ ਜੀ ਵਾਹ, ਧੰਨਵਾਦ ਜੀ ਤੁਹਾਡੇ, ਬਹੁਤ ਬਹੁਤ ਸ਼ੁਕਰੀਆ।
ਹਾਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ, ਜੋ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ।
ਜਾਓ।
ਬਹੁਤ ਠੀਕ ਹੈ।
ਤੇ ਬਾਕੀ ਮੇਰਾ ਬਾਈ ਇਹ ਵੀ ਕਹਿੰਦਾ ਵੀ ਜੇ ਕੋਈ ਦੂਰ ਦਾ ਦੂਰੋਂ ਦੇ ਨੇੜੇ ਆਪਣੇ ਆਪਣਾ ਵਪਾਰੀ ਆਇਆ ਵੀ ਕੋਈ ਉਹਦਾ ਰਹਿਣ ਦਾ ਰਾਤ ਦਾ ਪ੍ਰਬੰਧ ਵੀ ਇਹਦੇ ਕੋਲ ਹੈ, ਵੀ ਕੋਈ ਉਹਨੂੰ ਡਰਨ ਦੀ ਲੋੜ ਨਹੀਂ, ਪੈਸੇ ਦਾ ਟਕੇ ਦਾ ਸਭ ਇੰਤਜ਼ਾਮ ਇਹਦੇ ਲਈ, ਇਮਾਨਦਾਰੀ ਦਾ ਸੌਦਾ ਮੇਰੇ ਬਾਈ ਦਾ, ਕਿਸੇ ਨੂੰ ਕਿਸੇ ਗੱਲੋਂ ਵੀ ਝਿਫਣ ਦੀ ਲੋੜ ਨਹੀਂ,
ਪਸ਼ੂਆਂ ਦਾ ਵੀ ਕਰ ਦਿਆਂਗੇ, ਪਸ਼ੂ ਵੀ ਹਾਂ ਜੀ, ਹਨੇਰਾ ਸਵੇਰਾ ਹੁੰਦਾ। ਹਾਂਜੀ, ਮੰਨ ਲਓ ਕਿ ਹਾਂ ਹਨੇਰਾ ਸਵੇਰਾ ਵੀ ਹੁੰਦਾ ਗਾ, ਸਣੇ ਪਸ਼ੂਆਂ ਦਾ ਵੀ ਰਹਿਣ ਦਾ ਪ੍ਰਬੰਧ ਆ ਜੀ। ਕੋਈ
ਸਾਰੇ ਪ੍ਰਬੰਧ ਨੇ ਮੇਰੇ ਵੀਰ ਲਵੇ, ਕੋਈ ਚਿੰਤਾ ਮੰਨਣ ਦੀ ਕਿਸੇ ਨੂੰ ਲੋੜ ਨਹੀਂ। ਤੇ ਪੂਹਲਾ ਮੰਡੀ ਤੇ ਆਓ, ਆ ਕੇ ਆਨੰਦ ਮਾਰੋ ਤੇ ਮੰਡੀ ਲਵਾਓ। ਮੰਡੀ ਤੁਹਾਡੇ ਨਾਲ ਹੀ ਸੰਯੋਗ ਹੈ, ਪਬਲਿਕ ਦੇ ਨਾਲ ਹੀ ਬੜਾ ਬੰਦਾ ਹੈ, ਪਬਲਿਕ ਤੋਂ ਬਿਨਾਂ ਅਸੀਂ ਕੋਈ ਵੱਡੇ ਨਹੀਂ ਹਾਂ।
ਸਾਰੇ ਭਰਾਵਾਂ ਦੇ ਨਾਲ ਹੀ ਆ ਜੀ, ਇਕੱਲੇ ਦਾ ਕਿਸੇ ਦਾ ਕੋਈ ਨਹੀਂ ਗਾ।
ਹਾਂ, ਸਾਰੇ ਭਰਾਵਾਂ ਦੇ ਨਾਲ ਹੀ ਸਾਡਾ ਕੰਮ ਹੈ ਜੀ।
ਹਾਂ, ਬਾਕੀ ਫਿਰ
ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਨੂੰ ਵੀ ਵੱਧ ਤੋਂ ਵੱਧ ਆਓ, ਮੇਲੇ ਦੀ ਰੌਣਕ ਵਧਾਓ।
ਕੋਈ ਤਕੜਾ ਕੋਈ ਮਾੜਾ ਗਾ, ਇਸ ਮੰਡੀ ਦੇ ਸਾਰਿਆਂ ਨੂੰ ਇੱਕ ਸਣੇ ਪਿਆਰ ਦਿੱਤਾ ਜਾਊਗਾ, ਇੱਜ਼ਤ ਮਾਨ ਸਾਹਿਬ ਬਰਾਬਰ ਮਿਲੂਗਾ ਜੀ।
ਸ਼ਾਬਾਸ਼ ਜੀ, ਧੰਨਵਾਦ ਜੀ ਤੁਹਾਡੇ ਬਹੁਤ ਬਹੁਤ ਦੋਵੇਂ ਭਾਈਆਂ ਦੇ। ਲੈ ਵੀ ਆ ਜਾਓ, ਹੁਣ ਆਪਾਂ ਵੀਡੀਓ ਬਣਾਈਏ ਬੱਕਰੀਆਂ ਦੀ, ਤੁਸੀਂ ਬੈਠ ਸਕਦੇ ਹੋ।
ਤੇ ਬਾਕੀ ਤੁਸੀਂ ਬੱਕਰੀਆਂ
ਹਾਂਜੀ ਠੀਕ।
ਹਾਂ
ਦੇਖ ਸਕਦੇ ਹੋ, ਪੂਰੀਆਂ ਕੁਆਲਿਟੀ ਵਾਲੀਆਂ ਆਉਂਦੀਆਂ ਨੇ, ਜਿਹੋ ਜਿਹਾ ਮਰਜ਼ੀ ਮਾਲ ਲੈ ਸਕਦੇ ਹੋ।
ਹਾਂ ਹਾਂ ਚੱਲ ਅਸੀਂ ਅੰਦਰ ਪਾਣੀ ਫਿਰ ਬਣਾਏ ਲਿਆਉਂਦੇ ਆ ਪਹਿਲਾਂ
ਤੇ ਛਾਂ ਛੂ ਪੂਰੀ ਆ ਬਾਈਆਂ ਦੀ ਮੰਡੀ ਤੇ, ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਪਹਿਲਾਂ ਲੰਗਰ ਪਾਣੀ ਦੀ ਬਣਾ ਲਿਓ, ਕਹਿੰਦਾ ਬੁੜੀਆਂ ਦੀ ਬਾਈ ਕਹਿੰਦਾ ਆ ਜਾਓ ਆ ਜਾਓ।
ਬੱਕਰੀਆਂ ਟੌਪ ਕਲਾਸ ਦੀਆਂ ਬੱਕਰੀਆਂ ਆਉਂਦੀਆਂ ਨੇ।
ਠੀਕ ਹੈ, ਨਾ ਚੱਲਣ ਦੇ ਚੱਲਣ ਦੇ ਚੱਲਣ ਦੇ,
ਖੜ ਜਾ,
ਚਾਲੂ ਕਰ ਦੇ
ਇਹ ਆ
ਚੱਕ ਕਰਤਾ
ਬਣਾ।
ਸਾਡੀ ਮਾਤਾ ਜੀ, ਸਾਰਾ ਪਾਣੀ ਰੋਟੀ ਪਾਣੀ ਦਾ ਪ੍ਰਬੰਧ ਇਹ ਕਰਦੇ ਨੇ।
ਕਰਤਾ।
ਸਤਿ ਸ੍ਰੀ ਅਕਾਲ ਮਾਤਾ ਜੀ।
ਇਹਨਾਂ
ਮੰਡੀ ਦਾ ਪ੍ਰੋਗਰਾਮ ਮਾਤਾ ਜੀ ਠੀਕ ਲੱਗਿਆ?
ਹਾਂ, ਵਧੀਆ ਲੱਗਿਆ ਬਾਈ।
ਅੱਛਾ ਜੀ, ਇਹ ਆਪਣੇ ਬੇਟੇ ਨੇ, ਬਹੁਤ ਵਧੀਆ ਸਿਆਣੇ ਬੰਦੇ ਨੇ ਜੀ, ਬਹੁਤ ਸੂਝਵਾਨ ਨੇ, ਬਹੁਤ ਵਧੀਆ ਧੰਦਾ ਲਾਇਆ ਇਹਨਾਂ ਨੇ, ਕੰਮ ਧੰਦੇ ਗਰੀਬ ਗੁਰਬਾ ਲੱਗ ਜੂ, ਕੋਈ ਮੇਮਣਾ ਪਾਲੂ, ਕੋਈ ਬੱਚਾ ਪਾਲੂ, ਕੋਈ ਨਸ਼ੇ ਤੋਂ ਪੱਤੇ ਤੋਂ ਬਚਣਗੇ ਜਵਾਕ।
ਹਾਂ, ਬਹੁਤ ਵਧੀਆ ਬੱਚੇ। ਹਾਂ, ਬੇਟੇ ਆ ਜੀ। ਹਾਂ, ਠੀਕ ਹੈ ਜੀ।
ਬਹੁਤ ਵਧੀਆ ਤੁਸੀਂ ਨੇ ਇਹ ਕੰਮ ਸੋਚਿਆ ਮਾਤਾ ਜੀ, ਬਹੁਤ ਬਹੁਤ ਧੰਨਵਾਦ। ਬਾਈ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਕੋਈ?
ਇਹ ਮਾਤਾ ਮਾਤਾ ਦਾ ਫੁੱਲ ਸਹਿਯੋਗ ਆ ਜੀ, ਜਿੰਨਾ ਸਾਨੂੰ ਦੂਜੇ ਭਰਾਵਾਂ ਦਾ ਓਨਾ ਹੀ ਇੱਥੋਂ ਘਰੇ ਸਹਿਯੋਗ ਆ।
ਅੱਛਾ ਜੀ, ਅੱਛਾ ਜੀ,
ਕਿਸੇ ਬੰਦੇ ਨੂੰ ਰੋਟੀ ਪਾਣੀ ਇੰਨਾ ਨਾਰਾਜ਼ ਨਹੀਂ ਜਾਣ ਦਿੰਦੇ ਜੀ।
ਵਾਹ ਜੀ ਵਾਹ, ਧੰਨਵਾਦ,
ਮੰਡੀ ਵਾਲਿਆਂ ਨੂੰ ਤਾਂ ਖਵਾਉਣਾ ਹੀ ਆ, ਰਾਹ ਥੜੇ ਵਾਲਿਆਂ ਨੂੰ ਵੀ ਉੱਦੇ ਲੰਗਰ ਸਾਰਿਆਂ ਨੂੰ ਫ੍ਰੀ ਹੁੰਦਾ ਹੈਗਾ ਜੀ।
ਸ਼ਾਬਾਸ਼ ਜੀ ਸ਼ਾਬਾਸ਼, ਬਹੁਤ
ਹਾਂਜੀ।
ਆਪਾਂ ਬੱਚਿਆਂ ਦਾ ਇਹੀ ਕਹਿੰਦੇ ਆ ਜੀ, ਬੱਚੇ ਬਸ ਵਧੀਆ ਆਪਦਾ ਕੰਮ ਧੰਦਾ ਵਧੀਆ ਨਸ਼ਿਆਂ ਨਾਲ ਤੋਰਨ।
ਵਧੀਆ ਬਾਈ। ਠੀਕ ਹੈ ਜੀ, ਠੀਕ ਹੈ, ਠੀਕ
ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ, ਮਹਾਰਾਜ ਸੁੱਖ ਸ਼ਾਂਤੀ ਰੱਖੇ।
ਠੀਕ। ਮਾਤਾ ਜੀ ਸਤਿ ਸ੍ਰੀ ਅਕਾਲ। ਭੈਣ ਜੀ ਸਤਿ ਸ੍ਰੀ ਅਕਾਲ। ਭੈਣ ਜੀ ਠੀਕ ਲੱਗਿਆ ਬਾਈ ਪ੍ਰੋਗਰਾਮ ਲੰਗਰ ਪਾਣੀ ਦਾ? ਧੰਨਵਾਦ ਜੀ, ਧੰਨਵਾਦ ਤੁਹਾਡੇ ਸਾਰਿਆਂ ਦੇ। ਸ਼ੁਕਰ ਹੈ ਮਾਲਕ ਤਰੱਕੀਆਂ ਰੱਖੇ, ਦਿਨ ਦੁੱਗਣੀ ਰਾਤ ਚੌਗਣੀ, ਮਾਲਕ ਤੁਹਾਡੇ ਚਾਰ ਚੰਦ ਲਾਵੇ ਭਾਈ ਮੰਡੀ ਨੂੰ। ਸਤਿ ਸ੍ਰੀ ਅਕਾਲ। ਆ ਜਾਓ। ਇਹ ਵੀਡੀਓ ਰੋਟੀ ਪਾਣੀ, ਚਾਹ ਪਾਣੀ, ਦਾਲ ਪਾਣੀ ਦਾ ਸਾਰਾ ਖੁੱਲਾ ਭੰਡਾਰਾ ਚੱਲਦਾ ਬਾਈ ਦਾ ਸ਼ਾਮ ਤੱਕ ਹੀ, ਜਦ ਤੱਕ ਮੰਡੀ ਰਹਿੰਦੀ ਹੈ। ਧੰਨਵਾਦ ਮੇਰੇ ਬਾਈ ਦੇ ਮੰਡੀ ਵਾਲੇ ਦੇ।
ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੀ ਇਹ ਮੰਡੀ ਆ, ਇਹਦਾ ਕੋਈ ਖਰਚਾ ਨਹੀਂ।
ਸ਼ਾਬਾਸ਼।
ਕੋਈ ਤੁਹਾਨੂੰ ਜੇ ਕੋਈ ਵਹਿਮ ਚ ਪਾਉਂਦਾ ਜਾਂ ਕੋਈ ਚਲਾਕੀ ਕਰਦਾ, ਉਹਦੇ ਤੇ ਤੁਸੀਂ ਅਸਰ ਨਾ ਕਰੋ, ਸਿੱਧਾ ਆਓ, ਕੋਈ ਖਰਚਾ ਨਹੀਂ, ਨਾ ਤੰਬੂ ਦਾ ਖਰਚਾ, ਨਾ ਪਾਰਕਿੰਗ ਦਾ ਖਰਚਾ, ਲੰਗਰ ਪਾਣੀ ਬਿਲਕੁਲ ਫ੍ਰੀ ਹੈ ਬਾਈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਸੀਂ ਇਸ ਦੇ ਕੰਮ ਦੇ ਮਾਰੇ ਨੇ ਅਸੀਂ ਇਹ ਰੋਡ ਤੇ ਲਾਈ ਆ ਵੀ ਆਉਣ ਜਾਣ ਤਾਂ ਤੁਹਾਡਾ ਸੌਖਾ ਰਹੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਬਾਈ ਜੀ। ਬਾਈ ਇਹੀ ਛੋਟੀ ਜਿਹੀ ਬੇਨਤੀ ਹੈ ਸਾਡੀ ਵੀ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਡਾ ਕੰਮ ਵਧਣਾ ਤੇ ਹੋਰ ਭਰਾਵਾਂ ਨੂੰ ਰੋਜ਼ਗਾਰ ਮਿਲਣਾ।
ਠੀਕ ਹੈ ਜੀ। ਠੀਕ।
ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ ਆਉਣ ਆਉਣ ਦਾ।
ਧੰਨਵਾਦ ਜੀ ਤੁਹਾਡਾ, ਧੰਨਵਾਦ, ਧੰਨਵਾਦ ਜੀ।